ਫਿਲਮੀ ਦੁਨੀਆ ਤੇ ਪੁਲਿਸ ਦਾ ਪੁਰਾਣਾ ਨਾਤਾ ਰਿਹਾ ਹੈ। ਬਾਲੀਵੁੱਡ ਦੀ ਗੱਲ ਕਰੀਏ ਤਾਂ ਕਦੇ ਮੁੰਬਈ ਪੁਲਿਸ ਵਿੱਚ ਸਬ ਇੰਸਪੈਕਟਰ ਦਾ ਰੋਲ ਨਿਭਾ ਰਹੇ ਰਾਜਕੁਮਾਰ ਬਾਲੀਵੁੱਡ ਵਿੱਚ ਛਾਏ ਰਹੇ, ਤਾਂ pollywood ਵਿੱਚ ਬੀ ਐਨ ਸ਼ਰਮਾ ਦਾ ਨਾਮ ਕਿਸੇ ਤੋਂ ਲੁਕਿਆ ਨਹੀਂ, ਜਿਸ ਨੇ ਫਿਲਮੀ ਦੁਨੀਆ ਦੇ ਵਿੱਚ ਅਲੱਗ ਹੀ ਨਾਮ ਕਮਾਇਆ। ਉੱਥੇ ਹੀ ਜੇਕਰ ਉੱਭਰਦੇ ਸਿਤਾਰੇ ਦੇ ਰੂਪ ਵਿੱਚ ਗੱਲ ਕਰੀਏ ਤਾਂ Ludhiana police ਦੀ ਡਿਊਟੀ ਨਿਭਾ ਰਹੇ Balwinder Singh parmar ਇੰਨੀ ਦਿਨੀ ਕਾਫੀ ਚਰਚਾ ਵਿੱਚ ਬਣੇ ਹੋਏ ਨੇ। ਖਾਸ ਕਰ ਆਪਣੀ ਡਿਊਟੀ ਨੂੰ ਲੈ ਕੇ ਉਹਨਾਂ ਦੁਆਰਾ ਕੀਤੀ ਜਾ ਰਹੀ ਮਿਹਨਤ ਤੇ ਉਸ ਤੋਂ ਬਾਅਦ ਅਦਾਕਾਰੀ ਦੇ ਸ਼ੌਂਕ ਨੇ ਉਹਨਾਂ ਨੂੰ ਦਰਸ਼ਕਾਂ ਦੇ ਪਸੰਦੀਦਾ ਬਣਾ ਦਿੱਤਾ ਹੈ। Balwinder Singh ਦੀ ਜ਼ੁਬਾਨੀ ਸੁਣ ਲੈਂਦੇ ਹਾਂ ਕਿ ਉਹ ਕਿਵੇਂ ਅਦਾਕਾਰੀ ਦੇ ਟਾਈਮ ਨੂੰ ਤੇ ਆਪਣੀ ਡਿਊਟੀ ਦੇ ਟਾਈਮ ਨੂੰ ਮੈਨੇਜ ਕਰਦੇ ਨੇ।
ਦੋਸਤੋ, ਮੈਂ Balwinder Singh parmar, ਫਿਲਮੀ ਨੇਮ ਮੇਰਾ ਬੈਲੀ ਪਰਮਾਰ, ਤੇ ਮੈਂ ਡਿਪਾਰਟਮੈਂਟ 'ਚ ਜੋ ਹੈ ਤੁਹਾਡੇ ਸਾਹਮਣੇ ਕੈਮਰੇ 'ਤੇ ਦੇਖ ਹੀ ਰਿਹਾ। ਮੈਂ ਡਿਊਟੀ ਦੌਰਾਨ ਆਹ ਸਰਕਾਰੀ ਗੱਡੀ ਯੂਜ਼ ਕਰਦਾ ਔਰ ਸ਼ਾਰਟ ਦੌਰਾਨ ਜੋ ਮੇਰੀ ਇਹ ਗੱਡੀ ਹੈ ਸਫਾਰੀ, ਇਹ ਯੂਜ਼ ਕਰਦਾ। ਦੋਨਾਂ ਨੂੰ ਅਲੱਗ-ਅਲੱਗ ਟਾਈਮਾਂ 'ਤੇ ਯੂਜ਼ ਕਰਦਾ।
ਤੇ ਜਿਵੇਂ ਕਿ ਤੁਸੀਂ ਸੁਣਿਆ, Balwinder Singh parmar ਦਾ ਕਹਿਣਾ ਹੈ ਕਿ ਪੁਲਿਸ ਦੀ ਨੌਕਰੀ ਉਹਨਾਂ ਦਾ ਫਰਜ਼ ਹੈ, ਜਿਸ ਨੂੰ ਉਹ ਡਿਊਟੀ ਦੇ ਦੌਰਾਨ ਨਿਭਾਉਂਦੇ ਨੇ, ਤੇ ਅਦਾਕਾਰੀ ਉਹਨਾਂ ਦਾ ਸ਼ੌਂਕ ਹੈ, ਜਿਸ ਨੂੰ ਉਹ ਡਿਊਟੀ 'ਚ ਛੁੱਟੀ ਦੇ ਦੌਰਾਨ ਕਰਦੇ ਨੇ। ਪੰਜਾਬ ਪੁਲਿਸ ਵਿੱਚ ਇੰਸਪੈਕਟਰ ਦੀ ਭੂਮਿਕਾ ਨਿਭਾ ਰਹੇ ਪਰਮਰ ਨੂੰ ਫਿਲਮੀ ਦੁਨੀਆ ਵਿੱਚ ਹੁਣ ਤੱਕ ਇੰਸਪੈਕਟਰ ਦਾ ਹੀ ਰੋਲ ਨਿਭਾਉਣ ਨੂੰ ਮਿਲਿਆ ਹੈ, ਤੇ ਹੁਣ ਉਹਨਾਂ ਦੇ ਆਉਣ ਵਾਲੇ ਪ੍ਰੋਜੈਕਟਸ ਕੀ ਨੇ, ਇਹ ਵੀ ਤੁਸੀਂ Balwinder Singh parmar ਦੀ ਜ਼ੁਬਾਨੀ ਸੁਣੋ।
ਮੇਰੇ ਕਾਫੀ ਪ੍ਰੋਜੈਕਟ ਜਿਹੜੇ ਯੂਟਿਊਬ ਵਗੈਰਾ 'ਤੇ ਦੂਜਾ ਦੂਜੇ ਚੈਨਲਾਂ 'ਤੇ ਚੱਲਦੇ ਆ, ਜਿਨ੍ਹਾਂ ਦੇ ਵਿੱਚੋਂ ਮੇਰਾ ਲੇਟੈਸਟ ਪ੍ਰੋਜੈਕਟ ਜਿਹੜਾ ਹੈਗਾ ਗਰਾਰੀਬਾਜ਼ ਹੈ, ਜਿਹਦੇ ਵਿੱਚ ਮੈਂ ਤੇ ਜੱਗੀ ਖਰੋੜ ਦੋਨਾਂ ਨੇ ਐਕਟਿੰਗ ਕੀਤੀ ਹੈ। ਮੇਰੇ ਵੱਲੋਂ ਪੁਲਿਸ ਇੰਸਪੈਕਟਰ ਦੀ ਭੂਮਿਕਾ ਨਿਭਾਈ ਗਈ ਹੈ ਔਰ ਉਸ ਗਾਣੇ ਨੂੰ ਗਾਇਆ ਅਮਨ ਸ਼ੇਰਗਿੱਲ ਨੇ ਹੈ ਤੇ ਗਾਣੇ ਨੂੰ ਡਾਇਰੈਕਟ ਕੀਤਾ ਹੈ ਜਸਪ੍ਰੀਤ ਮਾਨ, ਜੋ ਮੇਰੇ ਫੇਵਰੇਟ ਡਾਇਰੈਕਟਰ ਨੇ, ਉਹਨਾਂ ਨੇ ਡਾਇਰੈਕਟ ਕੀਤਾ। ਮੈਂ ਪੁਲਿਸ ਦੀ ਭੂਮਿਕਾ ਵਧੀਆ ਨਿਭਾ ਲਊਂਗਾ, ਇਸ ਕਰਕੇ ਮੈਨੂੰ ਪੁਲਿਸ ਦਾ ਰੋਲ ਦਿੰਦੇ ਆ। ਤੇ ਬਾਕੀ ਡਾਇਰੈਕਟਰਾਂ ਨੂੰ ਪਤਾ ਹੁੰਦਾ ਪਰਸਨੈਲਿਟੀ ਦੇ ਹਿਸਾਬ ਨਾਲ ਕਿਹੜਾ ਕਿਹੜਾ ਰੋਲ ਬੰਦੇ ਨੂੰ ਸ਼ੂਟ ਕਰਦਾ, ਉਸ ਹਿਸਾਬ ਨਾਲ ਦੇ ਦਿੰਦੇ ਆ। ਬਟ ਮੇਰੇ ਵੱਲੋਂ ਕੋਈ ਪ੍ਰੋਬਲਮ ਟਾਈਮ ਹੁੰਦਾ ਹੈ, ਉਸ ਤੋਂ ਬਾਅਦ ਮੇਰੀ ਰੈਸਟ ਟਾਈਮ ਆਉਂਦਾ, ਸਾਡੇ ਪੀ ਸੀ ਆਰ ਦੇ ਵਿੱਚ ਰੈਸਟ ਟਾਈਮ ਹੁੰਦਾ, ਉਸ ਰੈਸਟ ਟਾਈਮ ਦੇ ਵਿੱਚ ਮੈਂ ਇਹ ਸ਼ੂਟਿੰਗ ਲਾਈਨ ਨੂੰ, ਮਾਡਲਿੰਗ ਲਾਈਨ ਨੂੰ ਮੇਨਟੇਨ ਕਰਦਾ। ਜੋ ਮੇਰੇ ਡੇਟਾਂ ਹੁੰਦੀਆਂ ਨੇ ਸ਼ੂਟਿੰਗ ਦੀਆਂ, ਉਹ ਮੈਂ ਰੈਸਟ ਜੋ ਟਾਈਮ ਹੁੰਦਾ ਉਹਦੇ ਵਿੱਚ ਮੈਂ ਡੇਟ ਦਿੰਦਾ, ਉਹ 'ਚ ਸ਼ੂਟ ਕਰਦਾ।
Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।